ਜਦੋਂ ਤੁਰਿਆ ਆ ਰਿਹਾ ਨੇ ਤਾਂ ਉਹਦੇ ਮਨ ਵਿੱਚ ਇਹ ਖਿਆਲ ਵਾਰ-ਵਾਰ ਆ ਰਿਹਾ ਹੈ ਬੜਾ ਮਨ ਉਦਾਸ ਹੈ ਕਹਿੰਦਾ ਐਡੇ ਸਮਰੱਥ ਗੁਰੂ ਸਰਵ ਸ਼ਕਤੀਮਾਨ ਜਿਨ੍ਹਾਂ ਬਾਰੇ ਮੈਂ ਚੌਧਰੀ ਨੇ ਮਹਿਣਾ ਮਾਰਿਆ ਕਿ ਤੂੰ ਉਹਨਾਂ ਦੀ ਸੇਵਾ ਕਰਦਾ ਹੈ ਤੇ ਤੇਰੀ ਉਹ ਲਤ ਨਹੀਂ ਠੀਕ ਕਰ ਸਕਦੇ ਜਦੋਂ ਪਹੁੰਚਿਆ ਤਾਂ ਧੰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਪ੍ਰਸ਼ਾਦਾ ਸ਼ਕਨ ਵਾਸਤੇ ਲੰਗਰ ਵਿੱਚ ਥਾਲ ਅੱਗੇ ਰੱਖ ਕੇ ਬੈਠੇ ਕੋਏ ਸਨ ਕਿਉਂਕਿ ਸੇਵਕ ਲੇਟ ਹੋ ਗਿਆ ਸੀ ਕਾਫੀ ਚਿਰ ਥਾਲ ਦੇ ਵਿੱਚ ਪ੍ਰਸ਼ਾਦਾ ਪਿਆ ਰਿਹਾ ਸਤਿਗੁਰਾਂ ਨੇ ਮੂੰਹ ਵਿੱਚ ਕੋਈ ਵੀ ਬੁਰਕੀ ਕੋਈ ਵੀ ਗ੍ਰਾਹੀ ਨਾ ਪਾਈ ਤਾਂ ਸਾਧ ਸੰਗਤ ਸਤਿਗੁਰਾਂ ਨੂੰ ਵੇਖ ਕੇ ਹੋਰ ਵੀ ਸੰਗਤ ਬੈਠੀ ਰਹੀ